ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ। ਇਹ ਸੇਲ ਪ੍ਰਾਈਸ ਦੇ ਵਿੱਚ ਰਹਿਣਗੇ, ਕਾਟਨ ਦੇ ਰਹਿਣਗੇ ਸੂਟ ਜੀ, ਰਾਮਟੈਕਸ ਦੇ ਵਿੱਚ। ਜੋ ਵੀ ਕਲਰ ਆਪਾਂ ਵੀਡੀਓ ਦੇ ਵਿੱਚ ਪਾਏ ਹੋਏ ਨੇ ਜੀ, ਇਹ ਕਲਰ ਆਪਣੇ ਕੋਲ ਅਵੇਲੇਬਲ ਨੇ। ਤੁਸੀਂ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਤੁਹਾਨੂੰ ਪਤਾ ਜਿਹੜੇ ਹਨਾ ਆਪਾਂ ਸੇਲ ਪ੍ਰਾਈਸ ਦੇ ਵਿੱਚ ਪਾਉਣੇ ਹੁੰਦੇ ਆ ਜੀ, ਉਹ ਭੈਣਾਂ ਨਾ ਥੋੜ੍ਹਾ ਜਿਹਾ ਜ਼ਿਆਦਾ ਜਲਦੀ ਸੂਟ ਆਪਣੇ ਖਰੀਦ ਲੈਂਦੀਆਂ ਨੇ, ਇਸ ਕਰਕੇ ਫਿਰ ਹਨਾ ਬਾਅਦ ਦੇ ਵਿੱਚ ਸੇਮ ਕਲਰ ਮਿਲਦਾ ਨਹੀਂ। ਬਾਕੀ ਤੁਹਾਡੀ ਚੋਇਸ ਰਹੂਗੀ, ਜਿਵੇਂ ਦਾ ਤੁਸੀਂ ਨੇ ਸੂਟ ਲੈਣਾ ਜੀ ਤੁਸੀਂ ਲੈ ਸਕਦੇ ਹੋ। ਉਸ ਤੋਂ ਪਹਿਲਾਂ ਆਪਣੀ ਰਿਕੁਐਸਟ ਹੈ ਜੀ, ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਤੁਸੀਂ ਉਹਨੂੰ ਫੋਲੋ ਕਰੋ। RK boutique channel ਹੈ, ਉਹਨੂੰ ਵੀ ਸਬਸਕ੍ਰਾਈਬ ਕਰੋ, ਰਾਜਵਿੰਦਰ ਬਲੌਗ ਵੀ। ਤੇ ਆਪਾਂ ਬਲੌਗ ਦੀ ਵੀਡੀਓ ਪਾਉਂਦੇ ਹੁੰਦੇ ਹਾਂ ਜੀ ਸ਼ਾਮ ਨੂੰ, ਤੇ ਸੂਟਾਂ ਦੀ ਵੀਡੀਓ ਆਊਗੀ ਜੀ ਤੁਹਾਡੇ ਕੋਲ ਸਵੇਰੇ। ਤੇ ਆਪਣਾ ਲਾਈਵ ਹੋਣ ਦਾ ਟਾਈਮ ਹੈਗਾ ਜੀ 3:30 ਤੇ, ਸਿਰਫ ਅੱਧੇ ਘੰਟੇ ਦਾ ਲਾਈਵ ਹੋਊਗਾ। ਭੈਣਾਂ ਜਲਦੀ ਜਲਦੀ ਆਪਣਾ ਕੰਮ ਨਿਪਟਾ ਕੇ ਜੀ ਤੁਸੀਂ ਸਿਰਫ 30 ਮਿੰਟ ਦੇ ਲਈ ਲਾਈਵ ਤੇ ਜ਼ਰੂਰ ਆਇਆ ਕਰੋ। ਉੱਥੇ ਆਪਾਂ ਬਹੁਤ ਸੋਹਣੇ ਸੂਟ ਦਿਖਾਉਂਦੇ ਹਾਂ ਜੀ। ਉੱਥੇ ਇਸ ਤੋਂ ਵੀ ਘੱਟ ਸੇਲ ਰੇਟ, ਉਸ ਤੇ ਲਾਈਵ ਤੇ ਇਸ ਤੋਂ ਵੀ ਘੱਟ ਰੇਟ ਹੋਊਗਾ ਜੀ ਵੀਡੀਓ ਤੋਂ, ਚਾਹੇ ਆਪਾਂ ਸੇਲ ਪਾਤਾ ਇਸ ਤੋਂ ਵੀ ਘੱਟ ਰੇਟ ਹੋਊਗਾ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਆਪਣੇ ਕੋਲੇ ਸਰਦਈ ਸੂਟ, ਸਰਦਈ ਕਲਰ ਹੈ ਇਹਦਾ। ਇਹ ਤੁਹਾਨੂੰ ਮਿਲੂਗਾ ਜੀ ਖਾਦੀ ਕਾਟਨ ਦਾ ਸੂਟ ਹੈ। ਇਹਦੇ ਨਾ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਆਪਣੇ ਕੋਲੇ ਔਰਗੈਂਜਾ ਦੀ ਫੈਬਰਿਕ ਦੇ ਵਿੱਚ ਵੀ ਆਈ ਸੀ, ਜਿਹੜਾ ਮੈਂ ਸੂਟ ਪਾਇਆ ਹੋਇਆ ਬਣਾ ਕੇ। ਡਿਜ਼ਾਈਨਿੰਗ ਹੈਗੀ ਇਹ 'ਚ, ਟੈਬੀ 'ਚ ਵੀ ਹੈਗਾ ਜੀ ਇਹੀ ਡਿਜ਼ਾਈਨ, ਤੇ ਇਹਦੀ ਫੈਬਰਿਕ ਬਦਲ ਜਾਂਦੀ ਹੈ। ਇਹ ਤੁਹਾਨੂੰ ਖਾਦੀ, ਰੀਵਾ ਦੀ ਖਾਦੀ ਕਾਟਨ ਮਿਲੂਗੀ ਜੀ। ਇਹ ਰੀਵਾ ਦੀ ਹੀ ਤੁਹਾਨੂੰ ਸਲਵਾਰ ਦੀ ਫੈਬਰਿਕ ਮਿਲੂਗੀ ਜੀ। 2.5-2.5 ਮੀਟਰ ਦੀ ਕੱਟ ਹੈ। ਇਹ ਸਿੰਗਲ ਹੀ ਸੂਟ ਹੈ ਆਪਣੇ ਕੋਲੇ। ਇਹ ਨਹੀਂ ਹੋਊਗਾ ਵੀ ਇਹਦੇ ਵਿੱਚ ਤੁਸੀਂ ਮੈਨੂੰ ਕਹੋ ਹੋਰ ਕਲਰ ਦੀ ਪਿਕ ਪਾ ਦਿਓ, ਸਿੰਗਲ ਸੂਟ ਆਪਣੇ ਕੋਲ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ, ਕੋਈ ਵੀ ਇਹਦੇ ਥੱਲੇ ਲਾਈਨਿੰਗ ਲਾਉਣ ਦੀ ਲੋੜ ਨਹੀਂ, ਅਸੀਂ ਵਿਦਆਊਟ ਲਾਈਨਿੰਗ ਸੂਟ ਰੈਡੀ ਕੀਤੇ ਨੇ ਇੱਥੇ ਪਾਉਂਦੇ ਹਾਂ ਅਸੀਂ। ਹੁਣ ਇਸ ਟਾਈਮ ਮੇਰੇ ਕੋਲੇ ਵੀ ਫਰੋਜੀ ਕਲਰ ਇਹਦੇ ਨਾਲ ਦਾ ਬਣਿਆ ਹੋਇਆ, ਕੋਈ ਵੀ ਉਹਦੇ ਵਿੱਚ ਇਸ਼ੂ ਨਹੀਂ ਹੈਗਾ ਵੀ ਜਾਂ ਇਹ ਲੜਦੀ ਹੈ ਆਪਣੇ, ਬਿਲਕੁਲ ਸਿੰਪਲ ਕਾਟਨ ਵਾਂਗੂ ਸੂਟ ਰਹੂਗਾ ਜੀ ਇਹ। ਦੇਖੋ, ਜੇ ਤੁਹਾਨੂੰ ਪਸੰਦ ਹੈ ਤੁਸੀਂ ਲੈ ਸਕਦੇ ਹੋ। ਖਾਦੀ ਕਾਟਨ ਦਾ ਸੂਟ ਹੈ ਜੀ ਇਹ। ਇਹਦਾ ਪ੍ਰਾਈਸ ਰਹੂਗਾ ਤੁਹਾਨੂੰ 1350 ਰੁਪਏ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ। ਦੇਖੋ ਜੀ, ਕਲਰ ਬਹੁਤ ਪਿਆਰਾ ਹੈ, ਲਾਈਟ ਜਿਹਾ ਕਲਰ ਹੈ, ਸਰਦਾਰੀ ਜਿਹੀ ਲੁੱਕ ਦਾ। ਦੇਖੋ, ਜੇ ਤੁਹਾਨੂੰ ਪਸੰਦ ਹੈ ਲਓ ਜਲਦੀ ਜਲਦੀ ਸਕਰੀਨਸ਼ਾਟ, ਮੈਸੇਜ ਕਰੋ। ਸੂਟ ਉਹਨਾਂ ਲਈ ਹੀ ਰੱਖਿਆ ਜਾਊਗਾ ਜੀ ਜਿਹੜੇ ਪੇਮੈਂਟ ਕਰਦੇ ਨੇ, ਬਿਨਾਂ ਪੇਮੈਂਟ ਤੋਂ ਮੈਂ ਸੂਟ ਰੱਖਣੇ ਬੰਦ ਕਰਤੇ ਹੁਣ। ਇਸ ਤੋਂ ਬਾਅਦ ਦੂਸਰਾ ਕਲਰ ਆ ਗਿਆ ਜੀ ਮਸਲੀਨ ਦੇ ਵਿੱਚ। ਇਹ ਤੁਹਾਨੂੰ ਮਸਲੀਨ ਮਿਲੂਗੀ ਜੀ ਪਿਓਰ ਵਾਲੀ, ਆਲ ਓਵਰ ਸੂਟ ਰਹੂਗਾ ਇਹ। ਦੇਖੋ ਜੀ, ਇਸ ਤਰ੍ਹਾਂ ਦਾ ਗ੍ਰੇ ਤੇ ਆਫ ਥੋੜ੍ਹਾ ਜਿਹਾ ਨਾ ਸਕਿਨ ਜਿਹੀ ਨਾਲ ਇਹਦਾ ਮੈਚਿੰਗ ਕੀਤੀ ਹੋਈ ਆ। ਗ੍ਰੇ ਤੇ ਸਕਿਨ ਜਿਹੇ ਨਾਲ ਇਹਦਾ ਹੈਗਾ ਜੀ ਪ੍ਰਿੰਟ ਬਣਿਆ ਹੋਇਆ, ਬਹੁਤ ਸੋਹਣਾ ਆਲ ਓਵਰ ਸੂਟ ਰਹੂਗਾ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਇਹ ਤੁਹਾਨੂੰ ਪਿਓਰ ਵਾਲੀ ਮਸਲੀਨ ਮਿਲੂਗੀ ਜੀ। ਇਹ ਨਹੀਂ ਹੈਗਾ ਜਿਹੜੀ ਤੁਹਾਨੂੰ ਹਨਾ ਵੀ ਇੱਧਰੋਂ ਉਹ ਜਿਹੜੀ ਆਪਾਂ ਦੂਸਰੀ ਘੱਟ ਹਲਕੀ 800-900 ਦਾ ਸੂਟ ਆਉਂਦਾ ਪਲੇਨ, ਉਹ ਮਸਲੀਨ ਹੋਊਗੀ। ਦੇਖੋ ਜੀ, ਇਹ ਤੁਹਾਨੂੰ ਮਲਬੂ ਦੀ ਵਧੀਆ ਪਿਓਰ ਵਾਲੀ ਮਸਲੀਨ ਮਿਲੂਗੀ।
ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 1600 ਰੁਪਏ ਆਲ ਓਵਰ ਸੂਟ ਦਾ। ਤੁਸੀਂ ਇਹ ਨਾ ਕਹੋ ਵੀ ਮਸਲੀਨ ਦੇ ਸੂਟ ਹੁਣ ਸਸਤੇ ਹੋ ਰਹੇ ਨੇ ਜੀ, ਇਹ ਉਹ ਮਸਲੀਨ ਨਹੀਂ ਹੋਊਗੀ, ਬਿਲਕੁਲ ਇਹ ਲਾਈਟ weight pure ਵਾਲੀ ਮਸਲੀਨ ਹੈ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਚਲੋ ਜੀ, ਇਸ ਤੋਂ ਬਾਅਦ ਆ ਗਏ ਰਾਮਟੈਕਸ ਦੇ ਸੂਟ, ਜਿਹੜੇ ਆਪਾਂ ਨੇ ਬਿਲਕੁਲ ਘੱਟ ਰੇਟ ਦੇ ਵਿੱਚ ਲਾਏ ਹੋਏ ਨੇ ਜੀ। ਜੇ ਤੁਹਾਨੂੰ ਪਸੰਦ ਹੈ ਲੈ ਸਕਦੇ ਹੋ। ਇਹ ਕਲਰ ਹੈਗਾ ਜੀ ਗ੍ਰੇ ਨੇਵੀ ਬਲੂ ਕਲਰ ਹੈ। ਇਹਦੇ ਨਾਲ ਇਸ ਤਰ੍ਹਾਂ ਦੀ ਰਾਮਟੈਕਸ ਦੀ ਹੀ ਸਲਵਾਰ ਮਿਲੂਗੀ ਤੁਹਾਨੂੰ। ਇਹ ਨਹੀਂ ਹੈਗਾ ਵੀ ਆਪਾਂ ਤੁਹਾਨੂੰ ਕੋਈ ਸਲਵਾਰ ਦਾ ਕੱਪੜਾ ਪੰਜਾਬੀ ਕਾਟਨ ਜਾਂ ਕੋਈ ਹੋਰ ਲਾ ਦਾਂਗੇ। ਦੇਖੋ, ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਜੀ। ਕਲਰ ਮੈਂ ਦਿਖਾ ਦਿੰਦੀ ਹਾਂ, ਜਿਹੜੇ ਵੀ ਹੈਗੇ ਨੇ ਤੁਸੀਂ ਲੈ ਸਕਦੇ ਹੋ। ਇੱਕ ਕਲਰ ਹੈਗਾ ਜੀ ਇਹਦੇ ਵਿੱਚ ਮਹਿੰਦੀ ਕਲਰ, ਸੇਮ ਡਿਜ਼ਾਈਨ ਰਹੂਗਾ, ਕਲਰ ਇਹਦਾ ਆ ਗਿਆ ਜੀ ਮਹਿੰਦੀ। ਦੇਖੋ, ਤਿੰਨ ਕਲਰ ਹੋ ਗਏ ਜੀ। ਇਸ ਤੋਂ ਬਾਅਦ ਚੌਥਾ ਕਲਰ ਆ ਗਿਆ ਇਹਦਾ ਮਹਿਰੂਨ ਕਲਰ, ਇਹ ਵੀ ਬਹੁਤ ਪਿਆਰਾ ਕਲਰ ਹੈ। ਦੇਖੋ, ਬਿਨਾਂ ਲਾਈਨਿੰਗ ਤੋਂ ਬਣਨਗੇ, ਸੇਮ ਪ੍ਰਿੰਟ ਹੈ ਤਿੰਨਾਂ ਦਾ। ਤੇ ਇਹਦੇ ਵਿੱਚ ਇਸ ਤੋਂ ਬਾਅਦ ਆ ਗਿਆ ਜੀ ਥੋੜੀ ਜਿਹੀ ਡਿਜ਼ਾਈਨ ਦਾ ਚੇਂਜ ਹੋ ਗਿਆ ਇਹਦਾ, ਇਸ ਤਰ੍ਹਾਂ ਦਾ ਵਾਈਨ ਕਲਰ, ਜਾਮਣੀ ਵਾਈਨ ਜਿਹਾ ਕਲਰ ਹੈ। ਇਹਦੇ ਵਿੱਚ ਇਸ ਡਿਜ਼ਾਈਨ ਦੇ ਵਿੱਚ ਵੀ ਦੋ ਮਿਲ ਜਾਣਗੇ ਤੁਹਾਨੂੰ। ਇਹਦੇ ਵਿੱਚ ਰਹੂਗਾ ਜੀ ਇਹ ਵਾਲਾ ਕਲਰ, ਗ੍ਰੀਨ ਕਲਰ। ਇਸ ਤੋਂ ਬਾਅਦ ਆ ਗਿਆ ਜੀ ਪ੍ਰਿੰਟ ਮਸਟਰਡ। ਇਹ ਮੇਰਾ ਖਿਆਲ ਆਪਣੇ ਕੋਲੇ ਸਿੰਗਲ ਸੂਟ ਹੀ ਰਹਿ ਗਿਆ ਇਸ ਡਿਜ਼ਾਈਨ ਦੇ ਵਿੱਚ। ਦੇਖੋ ਜੀ, ਬਹੁਤ ਪਿਆਰਾ ਸੂਟ ਹੈ ਇਹ। ਇਹ ਹੈਗਾ ਇਸ ਤਰ੍ਹਾਂ ਦਾ ਮਸਟਰਡ ਸੂਟ। ਇਹਦੇ ਨਾਲ ਤੁਸੀਂ ਕਿਵੇਂ ਮਰਜ਼ੀ ਕਾਟਨ ਦੀ ਲੈਸ ਵਗੈਰਾ ਲਾ ਕੇ ਸੂਟ ਨੇ ਜਿਹੜੇ ਰੈਡੀ ਕਰਵਾ ਸਕਦੇ ਹੋ। ਇਹ ਸੂਟਾਂ ਦਾ ਪ੍ਰਾਈਸ ਰਹੂਗਾ ਸਿਰਫ 900 ਰੁਪਏ। 900 ਰੁਪਏ ਦੇ ਵਿੱਚ ਤੁਹਾਡੇ ਘਰ ਤੱਕ ਇਹ ਸੂਟ ਪਹੁੰਚਣਗੇ। ਤੁਸੀਂ ਐਂ ਦੇਖ ਲਓ ਵੀ ਰਾਮਟੈਕਸ ਦਾ ਸੂਟ ਹੈ ਜਿਹੜਾ, ਇਹ ਨਾ ਕਹੋ ਨਾ ਵੀ ਉੱਥੇ ਸਸਤਾ ਮਿਲਦਾ ਜੀ। ਆਪਣੀ ਫੈਬਰਿਕ ਚੈੱਕ ਕਰ ਲਓ, ਜਿੰਨੀਆਂ ਭੈਣਾਂ ਕੋਲੇ ਆਪਣੇ ਸੂਟ ਚਲੇ ਗਏ ਨੇ ਉਹਨਾਂ ਨੂੰ ਤਾਂ ਪਤਾ ਹੀ ਹੈ, ਬ੍ਰਾਂਡ ਦਿਖਾ ਕੇ ਦੇਵਾਂਗੇ ਜੀ। ਦੇਖੋ, ਰਾਮਟੈਕਸ ਦੀ ਹੀ ਜਿਹੜੇ ਤੁਹਾਨੂੰ ਸਸਤੇ ਮਿਲ ਰਹੇ ਨੇ ਜੀ, ਉਹਨਾਂ ਦੀ ਸਲਵਾਰ ਦਾ ਕੱਪੜਾ ਜਿਹੜਾ ਅਸੀਂ ਵੀ ਖੁਦ ਟਰਾਈ ਕਰਕੇ ਦੇਖੇ ਨੇ, ਉਹ ਰਾਮਟੈਕਸ ਦਾ ਨਹੀਂ ਹੈਗਾ। ਉਹਦੇ ਨਾਲ ਸਲਵਾਰ ਦੀ ਫੈਬਰਿਕ ਚੇਂਜ ਹੁੰਦੀ ਹੈ। ਚਾਹੇ ਤੁਹਾਨੂੰ ਲੱਖ ਉਹ ਫੋਨ ਵੀਡੀਓ ਦੇ ਵਿੱਚ ਕਹੀ ਜਾਣ, ਪਰ ਉਹਨਾਂ ਦੀ ਸਲਵਾਰ ਦੀ ਫੈਬਰਿਕ ਹੈ ਜਿਹੜੀ ਉਹ ਨਾਲ ਦੀ ਨਹੀਂ ਹੁੰਦੀ ਰਾਮਟੈਕਸ ਦੀ। ਦੇਖੋ ਜੀ, ਇਹਦੇ ਵਿੱਚ ਕਲਰ ਨੇ ਜਿਹੜੇ ਪ੍ਰਿੰਟ ਨੇ ਆਪਾਂ ਦਿਖਾ ਦਿੱਤੇ ਨੇ, ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਲੈ ਸਕਦੇ ਹੋ। ਇੱਕ ਤੁਹਾਨੂੰ ਕਾਟਨ ਦਾ ਸੂਟ ਹੀ ਦਿਖਾਵਾਂਗੇ, ਬਹੁਤ ਵਧੀਆ ਪਿਆਰਾ ਡਿਜ਼ਾਈਨ ਹੈ। ਗ੍ਰੇ ਤੇ ਪਿੰਕ ਦੇ ਇਸ ਤਰ੍ਹਾਂ ਦੀ ਪ੍ਰਿੰਟਿੰਗ ਬਣੀ ਹੋਈ ਹੈ। ਦੇਖੋ ਜੀ, ਗ੍ਰੇ ਤੇ ਪਿੰਕ ਦੀ ਇਸ ਤਰ੍ਹਾਂ ਦੀ ਪ੍ਰਿੰਟਿੰਗ ਬਣੀ ਹੋਈ ਹੈ। ਇਹਦੇ ਨਾਲ ਹਲਕੀ ਸੈਲਫ ਪ੍ਰਿੰਟ ਵਾਲੀ ਰੱਖੀ ਹੈ ਜੀ ਸਲਵਾਰ, ਪਿਓਰ ਕਾਟਨ ਰਹੂਗੀ ਜੀ। ਦੇਖੋ, ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 800 ਰੁਪਏ। ਜੇ ਤੁਹਾਨੂੰ ਪਸੰਦ ਹੈ ਤੁਸੀਂ ਲੈ ਸਕਦੇ ਹੋ।
ਬਾਕੀ ਤੁਹਾਡੀ ਚੋਇਸ ਆ, ਜਿਵੇਂ ਦਾ ਤੁਸੀਂ ਸੂਟ ਕਹੋਗੇ ਆਪਾਂ ਉਵੇਂ ਦਾ ਰੈਡੀ ਕਰਕੇ ਦੇਵਾਂਗੇ, ਉਸੇ ਤਰ੍ਹਾਂ ਦਾ ਆਪਾਂ ਭੇਜਾਂਗੇ। ਲਓ ਜੀ, ਮੈਂ ਤੁਹਾਨੂੰ 8-9 ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਆ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਪਲੀਜ਼, ਇਹ ਲਾਸਟ ਵੀਡੀਓ ਹੋਊਗੀ ਜੀ ਆਪਣੀ ਆਫਰ ਦੇ ਵਿੱਚ, ਇਸ ਤੋਂ ਬਾਅਦ ਕੋਈ ਆਫਰ ਨਹੀਂ ਆਊਗਾ। ਸਾਰੇ ਸੂਟਾਂ ਦੇ ਆਪਾਂ ਨੇ ਬਹੁਤ ਜ਼ਿਆਦਾ ਆਫਰ ਲਾ ਰੱਖਿਆ ਸੀਗਾ। ਹੁਣ ਬਾਕੀ ਤੁਹਾਡੀ ਚੋਇਸ ਆ, ਜਿਵੇਂ ਵੀ ਤੁਸੀਂ ਸੂਟ ਲੈਣਾ ਚਾਹੋਗੇ ਅਸੀਂ ਉਵੇਂ ਦਾ ਰੈਡੀ ਕਰਕੇ ਦੇਵਾਂਗੇ, ਹਨਾ। ਹੁਣ ਆਫਰ ਆਪਣੇ ਬੰਦ ਹੋ ਗਈ ਜੀ, ਬਹੁਤ ਟਾਈਮ ਹੋ ਗਿਆ ਮੈਨੂੰ ਤਾਂ ਆਫਰ ਲਾਉਂਦੀ ਨੂੰ। ਇਸ ਕਰਕੇ ਜਿੰਨੇ ਵੀ ਭੈਣਾਂ ਨੇ ਸੂਟ ਲੈਣੇ ਸੀ ਲੈ ਲਏ, ਬਾਕੀ ਜਿਹੜੀਆਂ ਮੇਰੀਆਂ ਭੈਣਾਂ ਰਹਿ ਗਈਆਂ, ਹੁਣ ਜਲਦੀ ਤੋਂ ਜਲਦੀ ਤੁਸੀਂ ਵੀਡੀਓ ਦੇਖੋ ਤੇ ਆਪਣੇ ਸੂਟ ਬੁੱਕ ਕਰੋ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।